ਔਨ ਰੋਡ ਪ੍ਰਾਈਸ ਦੀ ਗੱਲ ਕਰਾਂ ਇਹ ਵਾਲੇ ਵੇਰੀਐਂਟ ਦੀ, ਆਪਣਾ 22 ਦੀ ਐਵਰੇਜ ਆਪਾਂ ਨੂੰ ਕੰਪਨੀ ਵੱਲੋਂ ਕਲੇਮਡ ਆ। 60-40 ਦੀ ਆਪਣੀ ਸਪਲਿਟ ਮਿਲ ਜਾਂਦੀ ਹੈ। ਇਦਾਂ ਦਾ ਕੁਛ ਆਪਣਾ ਇਹਦਾ ਇੰਟੀਰੀਅਰ ਆ। ਇਹਦੇ ਵਿੱਚ ਟੋਟਲ ਆਪਣੇ 6 ਏਅਰ ਬੈਗ ਆਉਂਦੇ ਨੇ ਆਪਣੇ, ਚਾਹੇ ਬੇਸ ਮਾਡਲ ਲੈ ਲਈਏ, ਚਾਹੇ ਆਪਾਂ ਟੌਪ ਮਾਡਲ ਲੈ ਲਈਏ। ਜੀ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਇੱਕ ਹੋਰ ਨਵੀਂ ਗੱਡੀ ਤੇ ਇੱਕ ਹੋਰ ਨਵਾਂ ਵਲੋਗ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਇਆ। ਅੱਜ ਆਪਣੇ ਸਾਹਮਣੇ ਆਪਣੇ ਕੋਲ ਫਰੇਮ ਦੇ ਵਿੱਚ ਖੜੀ ਆ All new baleno 2025। ਆਪਾਂ ਗੱਲ ਕਰੀਏ, ਇਹਦੇ ਵਿੱਚ ਟੋਟਲ ਆਪਣੇ ਚਾਰ ਵੇਰੀਐਂਟ ਆਉਂਦੇ ਨੇ। ਇੱਕ ਆਪਣਾ ਸਿਗਮਾ ਆਉਂਦਾ, ਡੈਲਟਾ ਆਉਂਦਾ, ਜ਼ੈਟਾ ਆਉਂਦਾ ਤੇ ਇੱਕ ਆਪਣਾ ਅਲਫਾ ਆਉਂਦਾ। ਅੱਜ ਆਪਣੇ ਸਾਹਮਣੇ ਖੜਿਆ ਆਪਣੇ ਕੋਲ Zeta variant. On road price ਦੀ ਗੱਲ ਕਰਾਂ ਇਹ ਵਾਲੇ ਵੇਰੀਐਂਟ ਦੀ, ਆਪਣਾ 9.5 ਲੱਖ ਰੁਪਏ ਦੇ ਨੀਅਰ ਅਬਾਊਟ ਸਮਥਿੰਗ ਉਹਦੇ ਅਬਾਊਟ ਪੈਂਦਾ ਹੁੰਦਾ। ਤੇ 9.5 ਲੱਖ ਤੇ ਪ੍ਰਾਈਸ ਪੁਆਇੰਟ ਤੇ ਆਪਾਂ ਨੂੰ ਕੀ ਕੀ ਮਿਲਦਾ ਇਹਦੇ ਵਿੱਚ, ਅੱਜ ਆਪਾਂ ਤੁਹਾਨੂੰ ਇੱਕ ਕੰਪਲੀਟ ਇੰਟਰੋਡਕਸ਼ਨ ਤੇ ਇੱਕ ਕੰਪਲੀਟ ਬਰੀਫ ਇਹਦੀ ਗੱਡੀ ਦਾ ਰਿਵਿਊ ਦਿੰਦੇ ਆ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਕੀ ਤੋਂ। ਆਪਾਂ ਨੂੰ ਐਦਾਂ ਦੀ ਕੁਛ ਇਹਦੀ ਕੀ ਮਿਲ ਜਾਂਦੀ ਹੈ। ਕੀਲੈਸ ਐਂਟਰੀ ਆਪਾਂ ਨੂੰ ਮਾਰੂਤੀ ਸੁਜ਼ੂਕੀ ਵੱਲੋਂ ਪ੍ਰੋਵਾਈਡਡ ਆ। ਲੋਕ ਤੇ ਅਨਲੌਕ ਦਾ ਬਟਨ ਮਿਲ ਜਾਂਦਾ ਆਪਾਂ ਨੂੰ ਇਹਦੇ ਵਿੱਚ। ਬਾਕੀ ਪਿੱਛੋਂ ਆਪਾਂ ਇਹਦੇ ਵਿੱਚ ਆਪਣੀ ਫਿਜ਼ੀਕਲ ਕੀ ਜਿਹੜੀ ਆਪਣੀ ਉਹ ਕਰ ਸਕਦੇ ਆ, ਐਕਸੈਸ ਕਰ ਸਕਦੇ ਆ। ਇੰਜਨ ਦੀ ਗੱਲ ਕਰਾਂ ਮੈਂ, ਇਹਦੇ ਵਿੱਚ ਆਪਣਾ 1.2 ਲੀਟਰ ਪੈਟਰੋਲ ਇੰਜਨ ਆਉਂਦਾ ਆ, ਜਿਹੜਾ ਮਾਰੂਤੀ ਸੁਜ਼ੂਕੀ ਦੇ ਆਪਣੀ ਜਿਵੇਂ ਹੋਰ ਗੱਡੀਆਂ ਦੇ ਵਿੱਚ ਆਉਂਦਾ ਆ, ਬਟ ਉਹ 4 ਸਿਲੰਡਰ ਆ। ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਣਾ ਸਵਿਫਟ ਦਾ ਇਹਨਾਂ ਨੇ ਆਪਣਾ 3 ਸਿਲੰਡਰ ਇੰਜਨ ਕਰਤਾ ਤੇ 3 ਸਿਲੰਡਰ ਇੰਜਨ ਕਰਨ ਦੇ ਨਾਲ ਨਾ ਉਹਦੇ ਵਿੱਚ ਵਾਈਬ੍ਰੇਸ਼ਨ ਕਿਤੇ ਨਾ ਕਿਤੇ ਵੱਧ ਗਈ ਆ। ਤੇ ਇਹਦਾ ਜਿਹੜਾ ਇੰਜਨ ਆ ਆਪਣਾ 88 BHP ਤੇ 113 NM torque produce ਕਰਕੇ ਦਿੰਦਾ। 22 ਦੀ ਐਵਰੇਜ ਆਪਾਂ ਨੂੰ ਕੰਪਨੀ ਵੱਲੋਂ ਕਲੇਮਡ ਆ ਕਿ ਹਾਂ, 22 ਦੀ ਐਵਰੇਜ ਇਹ ਵਾਲੀ ਗੱਡੀ ਆਪਾਂ ਨੂੰ ਦਿੰਦੀ ਆ। ਤੇ ਗੱਲ ਕਰਦੇ ਆਪਾਂ ਫਰੰਟ ਦੇ ਵਿੱਚੋਂ, ਹੈ ਨਾ, ਆਪਾਂ ਨੂੰ ਇਦਾਂ ਦੀ ਕੁਛ ਇਹਦੇ ਹੈਡਲੈਂਪ ਮਿਲ ਜਾਂਦੇ ਨੇ। ਗੱਲ ਕਰਾਂ, ਸਾਰਾ ਆਪਣਾ LED ਦਾ ਸੈਟਅਪ ਆ। ਆਪਣੇ ਤਿੰਨ ਪਾਰਟ ਦੇ ਵਿੱਚ ਨਾ ਆਪਣੀ DRL divided ਆ। ਕ੍ਰੋਮ ਦਾ ਗੱਲ ਕਰਾਂ ਮੈਂ ਆਪਣਾ, ਜਿਵੇਂ ਜਿਹੜੀ ਇਹਦੀ ਮੇਨ ਹੈਡਲਾਈਟ ਆ, ਉਹਦੇ ਵਿੱਚ ਵਧੀਆ ਯੂਜ਼ ਕੀਤਾ ਹੋਇਆ। ਗ੍ਰਿਲ ਦੇ ਉੱਤੇ ਵੀ ਆਪਣਾ ਕ੍ਰੋਮ ਦਾ ਵਧੀਆ ਯੂਜ਼ ਕੀਤਾ। ਮੈਟ ਬਲੈਕ ਦੇ ਵਿੱਚ ਆਪਣੀ ਗ੍ਰਿਲ ਆ ਗਈ, ਮਾਰੂਤੀ ਸੁਜ਼ੂਕੀ ਦਾ ਲੋਗੋ ਆ ਗਿਆ। ਬਾਕੀ ਫੋਗ ਲੈਂਪ ਵਗੈਰਾ ਇਹਦੇ ਵਿੱਚ ਆਪਾਂ ਨੂੰ ਆਫਰ ਨਹੀਂ ਹੁੰਦੇ। ਟੋਇੰਗ ਹੁੱਕ ਦਾ ਆਪਣੇ ਕੋਲ ਆਪਸ਼ਨ ਇੱਧਰਲੇ ਪਾਸੇ ਆ ਗਿਆ। ਤੇ ਆਪਣੀ ਫਰੰਟ ਤੋਂ ਤਾਂ ਕੁਛ ਐਦਾਂ ਦੀ ਸੀ ਇਹਦੀ ਲੁੱਕ। ਆਪਣਾ LED ਦਾ ਸਾਰਾ ਸੈਟਅਪ ਆ ਫਰੰਟ ਦੇ ਵਿੱਚ। ਤੇ ਜਿਵੇਂ ਇਹ ਵਾਲਾ ਹੈ ਨਾ ਜ਼ੈਟਾ ਵੇਰੀਐਂਟ ਆ, ਤੇ ਇਹਦੇ ਵਿੱਚ ਆਪਾਂ ਨੂੰ ਸਿਲਵਰ ਅਲੋਏ ਵੀਲ ਮਿਲ ਜਾਂਦੇ ਨੇ। ਆਪਾਂ ਜਾਂਦੇ ਹਾਂ ਅਲਫਾ ਦੇ ਵਿੱਚ, ਉਹਦੇ ਵਿੱਚ ਆਪਾਂ ਨੂੰ ਡਾਇਮੰਡ ਕੱਟ ਮਿਲ ਜਾਂਦੇ ਨੇ। ਡੈਲਟਾ ਦੇ ਵਿੱਚ ਜਾਂਦੇ ਆ, ਆਪਾਂ ਨੂੰ ਮਤਲਬ ਸਟੀਲ ਰਿਮ ਮਿਲ ਜਾਂਦੇ ਨੇ। ਬਾਕੀ ਜੇ ਮੈਂ ਇਹਦੀ ਪ੍ਰੋਫਾਈਲ ਦੀ ਗੱਲ ਕਰਾਂ, ਆਪਣੇ ਅਪੋਲੋ ਦੇ ਟਾਇਰ ਮਿਲ ਜਾਂਦੇ ਨੇ ਇਹਦੇ ਵਿੱਚ, ਫੋਰ ਨਟ ਆਪਣੇ ਅਲੋਏ ਵੀਲ ਨੇ ਸਿਲਵਰ ਦੇ ਵਿੱਚ। ਟਾਇਰ ਪ੍ਰੋਫਾਈਲ ਦੀ ਗੱਲ ਕਰਾਂ, 195 55 R16, 16 ਇੰਚੀ ਦੇ ਆਪਾਂ ਨੂੰ ਇਹਦੇ ਵਿੱਚ ਸਿਲਵਰ ਅਲੋਏ ਵੀਲ ਮਿਲ ਜਾਂਦੇ ਨੇ। ਫਰੰਟ ਦੇ ਵਿੱਚ ਆਪਾਂ ਨੂੰ ਇਹਦੀ ਡਿਸਕ ਬ੍ਰੇਕ ਮਿਲ ਜਾਂਦੀ ਆ, ਰੀਅਰ ਦੇ ਵਿੱਚ ਆਪਾਂ ਨੂੰ ਡਰਮ ਬ੍ਰੇਕ ਮਿਲ ਜਾਂਦੇ ਨੇ। ਬਾਕੀ ਇੱਦਾਂ ਦੇ ਕੁਝ ਆਪਣੇ ਇਹਦੇ ORVM ਨੇ, LED ਆਪਣੇ ਕੋਲ ਇੰਡੀਕੇਟਰ ਆ ਗਏ, ਇਲੈਕਟ੍ਰੋਨਿਕਲੀ ਫੋਲਡੇਬਲ ਪਲੱਸ ਐਡਜਸਟੇਬਲ ਆਪਣੇ ਮਤਲਬ ORVM ਨੇ। ਬਾਕੀ ਜਿਹੜਾ ਰਿਕੁਐਸਟ ਸੈਂਸਰ ਆ, ਆਪਾਂ ਨੂੰ ਡੋਰ ਹੈਂਡਲਸ ਤੇ ਮਿਲ ਜਾਂਦਾ। ਕ੍ਰੋਮ ਦੇ ਆਪਣੇ ਕੋਲ ਡੋਰ ਹੈਂਡਲ ਆ ਗਏ। ਕ੍ਰੋਮ ਦਾ ਇਹਨਾਂ ਨੇ ਮਤਲਬ ਵਧੀਆ ਯੂਜ਼ ਕੀਤਾ ਹੋਇਆ ਗੱਡੀ ਤੇ। ਆਪਣੀ ਸਟ੍ਰਿਪ ਜਿਹੜੀ ਹੈ ਨਾ, ਬੀ ਪਿਲਰ ਜਿਹੜਾ ਆਪਣਾ ਬਲੈਕ ਆਊਟ ਦੇ ਵਿੱਚ ਆ ਗਿਆ।
ਗੱਲ ਕਰਦੇ ਆ ਆਪਣੀ ਇਦਾਂ ਦੀ ਕੁਛ ਇਹਦੀ ਰੀਅਰ ਲੁੱਕ ਆ। ਰੀਅਰ ਦੇ ਵਿੱਚੋਂ ਮੈਂ ਗੱਲ ਕਰਾਂ, ਆਪਣਾ LED ਦਾ ਸਾਰਾ ਸੈਟਅਪ ਆ। ਜਿਹੜੀ ਆਪਣੀ ਟੇਲ ਲਾਈਟ ਆ, ਸਾਰੀ ਆਪਣੀ LED ਆ। ਆਪਣਾ ਜਿਹੜਾ ਇੰਡੀਕੇਟਰ ਤੇ ਜਿਹੜੀ ਆਪਣੀ ਰਿਵਰਸ ਲਾਈਟ ਆ, ਇਹ ਆਪਣੀ ਹੈਲੋਜਨ ਦੇ ਵਿੱਚ ਆ ਗਈ। ਥੱਲੇ ਆਪਣੇ ਜਿਹੜੇ ਰਿਫਲੈਕਟਰ ਆ ਗਏ, ਚਾਰ ਆਪਾਂ ਨੂੰ ਪਿੱਛੇ ਪਾਰਕਿੰਗ ਸੈਂਸਰ ਮਿਲ ਜਾਂਦੇ ਨੇ। ਬਾਕੀ ਬਲੈਨੋ ਦੀ ਬੈਜਿੰਗ ਆਪਣੇ ਕੋਲ ਇੱਧਰ ਆ ਗਈ, ਮਾਰੂਤੀ ਸੁਜ਼ੂਕੀ ਦਾ ਲੋਗੋ ਆ ਗਿਆ ਤੇ ਰਿਵਰਸ ਕੈਮਰਾ ਆਪਣੇ ਕੋਲ ਇੱਧਰਲੇ ਪਾਸੇ ਆ ਗਿਆ। ਇੱਕ ਆ ਕ੍ਰੋਮ ਦਾ ਆਪਾਂ ਗੱਲ ਕਰੀਏ ਪਲੇਟ ਦੀ, ਇਹ ਇਹਨਾਂ ਨੇ ਸ਼ੁਰੂ ਤੋਂ ਹਰ ਬਲੈਨੋ ਦੇ ਵਿੱਚ ਮਤਲਬ ਦਿੱਤੀ ਦਿੱਤੀ ਆ। ਬਾਕੀ ਆਪਣੇ ਕੋਲ ਰੀਅਰ ਵਾਈਪਰ ਆ ਗਿਆ, ਰੀਅਰ ਡਿਫੋਗਰ ਆ ਗਿਆ, ਹਾਈ ਮਾਊਂਟ ਸਟਾਪ ਲੈਂਪ ਆ ਗਿਆ। ਇੱਥੇ ਆਪਾਂ ਨੂੰ ਵਾਸ਼ਰ ਮਿਲ ਜਾਂਦਾ ਇੱਧਰਲੇ ਪਾਸੇ। ਬਾਕੀ ਆਪਾਂ ਨੂੰ ਕੋਲ ਚੁੰਝ ਜੇ ਵਾਲਾ ਆਪਣੇ ਨੂੰ ਐਂਟੀਨਾ ਮਿਲ ਜਾਂਦਾ। ਬਾਕੀ ਬੂਟ ਸਪੇਸ ਦੀ ਗੱਲ ਕਰਾਂ ਮੈਂ, 318 ਲੀਟਰ ਦੇ ਅਰਾਊਂਡ ਇਹਦਾ ਆਪਣਾ ਬੂਟ ਸਪੇਸ ਆ। 318 ਲੀਟਰ ਦੀ ਇਹਦੀ ਆਪਣੀ ਮਤਲਬ ਡਿੱਗੀ ਦੇ ਵਿੱਚ ਜਗ੍ਹਾ ਆ। ਬਾਕੀ ਪਾਰਸ਼ਲ ਟਰੇ ਵਗੈਰਾ ਆਪਾਂ ਨੂੰ ਇੱਥੇ ਮਿਲ ਜਾਂਦੀ ਆ। 60-40 ਦੀ ਆਪਣੀ ਸਪਲਿਟ ਮਿਲ ਜਾਂਦੀ ਆ। ਇੱਧਰ ਵਾਲੀ ਆਪਣੀ ਮਤਲਬ 40 ਡਿਗਰੀ ਹੈ ਨਾ, 40% ਆਪਣੀ ਅੱਗੇ ਨੂੰ ਰੋਲ ਓਵਰ ਜਾਂਦੀ ਤੇ ਇਹ ਆਪਣੀ 60% ਵਾਲੀ ਆ ਗਈ। ਬਾਕੀ ਇੰਨੇ ਕੁ ਸੀਗਾ। ਹੁਣ ਚੱਲਦੇ ਆਪਾਂ ਇੱਕ ਵਾਰ ਇੰਟੀਰੀਅਰ ਦੇ ਵਿੱਚ। ਬਾਕੀ ਫਿਊਲ ਟੈਂਕ ਕੈਪੈਸਿਟੀ ਦੀ ਜੇ ਮੈਂ ਗੱਲ ਕਰਾਂ, ਆਪਣੀ 37 ਲੀਟਰ ਦੀ ਇਹਦੇ ਵਿੱਚ ਫਿਊਲ ਟੈਂਕ ਕੈਪੈਸਿਟੀ ਆਉਂਦੀ ਆ। 22 ਦੀ ਐਵਰੇਜ ਨੈਕਸਾ ਵੱਲੋਂ ਕਲੇਮਡ ਆ ਕਿ ਹਾਂ, 22 ਦੀ ਐਵਰੇਜ ਇਹ ਵਾਲੀ ਗੱਡੀ ਆਪਾਂ ਨੂੰ ਪ੍ਰੋਡਿਊਸ ਕਰਕੇ ਦਿੰਦੀ ਆ। ਬਾਕੀ ਯਾਰ ਮਾਰੂਤੀ ਗੱਡੀਆਂ ਦੇ ਨਾ ਡੋਰ ਹੈਵੀਨੈਸ ਤਾਂ ਫੀਲ ਹੋਣ ਲੱਗ ਗਏ। ਤੇ ਆਪਣਾ ਡੂਅਲ ਟੋਨ ਦੇ ਵਿੱਚ ਇਹਦਾ ਆਪਣਾ ਡੋਰ ਪੈਨਲ ਆ, ਆਪਣਾ ਨੇਵੀ ਬਲੂ ਤੇ ਬਲੈਕ ਦਾ ਕੰਬੀਨੇਸ਼ਨ ਦਿੱਤਾ ਹੋਇਆ। ਕ੍ਰੋਮ ਦੇ ਆਪਣੇ ਕੋਲ ਡੋਰ ਹੈਂਡਲਸ ਆ ਗਏ। ਜਿਹੜਾ ਆਪਣਾ ਡਰਾਈਵਰ ਸਾਈਡ ਕੰਟਰੋਲ ਯੂਨਿਟ ਆ, ਇਹ ਸਾਰੀ ਆਪਣੀ ਗਲੋਸੀ ਬਲੈਕ ਦੇ ਵਿੱਚ ਆ। ਇਲੈਕਟ੍ਰੀਕਲੀ ਫੋਲਡੇਬਲ ਪਲੱਸ ਐਡਜਸਟੇਬਲ ਆਪਣੇ ਕੋਲ ਮਿਰਰ ਨੇ। ਪਾਵਰ ਵਿੰਡੋ ਲੋਕ ਬਟਨ ਆਪਣੇ ਕੋਲ ਇੱਧਰ ਆ, ਅਨਲੌਕ ਤੇ ਲੋਕ ਦਾ ਬਟਨ ਆਪਣੇ ਕੋਲ ਇੱਧਰ ਆ ਗਏ। ਆਲ ਫੋਰ ਪਾਵਰ ਵਿੰਡੋਜ਼ ਨੇ, ਉਹ ਵਨ ਟੱਚ ਅਪ ਤੇ ਵਨ ਟੱਚ ਡਾਊਨ ਆਪਣੇ ਕੋਲ ਓਨਲੀ ਡਰਾਈਵਰ ਸਾਈਡ ਵਿੰਡੋ ਆ। ਬਾਕੀ ਇੱਥੇ ਇਹਨਾਂ ਨੇ ਲੈਦਰ ਦਾ ਟੱਚ ਦਿੱਤਾ ਹੋਇਆ, ਸੌਫਟ ਟੱਚ ਆ ਆਪਣਾ। ਸੀਟਿੰਗ ਦੀ ਗੱਲ ਕਰਾਂ ਮੈਂ, ਆਪਾਂ ਸੀਟ ਨੂੰ 6 ਵੇ ਐਡਜਸਟ ਕਰ ਸਕਦੇ ਹਾਂ, ਹਾਈਟ ਐਡਜਸਟੇਬਲ, ਰਿਕਲਾਈਨ, ਡਿਕਲਾਈਨ, ਅੱਗੇ ਪਿੱਛੇ। ਫੈਬਰਿਕ ਦੀ ਆਪਾਂ ਨੂੰ ਸੀਟਾਂ ਮਿਲ ਜਾਂਦੀਆਂ ਨੇ ਇਹਦੇ ਵਿੱਚ। ਬਾਕੀ ਐਦਾਂ ਦਾ ਆਪਾਂ ਨੂੰ ਕੁਛ ਇਹਦਾ ਇੰਟੀਰੀਅਰ ਮਿਲ ਜਾਂਦਾ। ਇੰਟੀਰੀਅਰ ਦੇ ਵਿੱਚੋਂ ਜੇ ਮੈਂ ਗੱਲ ਕਰਾਂ, ਆਪਣਾ ਇੱਧਰਲੇ ਪਾਸੇ ਆਪਣੇ ਕੋਲ ਟਰੈਕਸ਼ਨ ਕੰਟਰੋਲ ਬਟਨ ਆ ਗਿਆ, ਆਈਡਲ ਸਟਾਰਟ ਸਟਾਪ ਬਟਨ ਆਪਣੇ ਕੋਲ ਇੱਧਰ ਆ, ਹੈਡਲਾਈਟ ਲੈਵਲਰ ਬਟਨ ਆਪਣੇ ਕੋਲ ਇੱਧਰ ਆ, ਪੁਸ਼ ਬਟਨ ਸਟਾਰਟ ਆਪਣੇ ਕੋਲ ਇੱਧਰ ਆ। ਇਹ ਸਾਰਾ ਨਾ ਆਪਾਂ ਨੂੰ ਸੌਫਟ ਟੱਚ ਦਿੱਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਆ ਇੱਥੇ ਆਪਣੇ ਜਿਵੇਂ AC ਦੇ ਜਿਹੜੀ ਯੂਨਿਟ ਆ, ਇਹਦੇ ਉੱਤੇ ਆਪਣਾ ਗਲੋਸੀ ਬਲੈਕ ਤੇ ਥੋੜਾ ਜਿਹਾ ਮਤਲਬ ਸੈਟਨ ਸਿਲਵਰ ਦੇ ਵਿੱਚ ਫਿਨਿਸ਼ ਦਿੱਤਾ ਹੋਇਆ। ਬਾਕੀ ਇਦਾਂ ਦਾ ਕੁਛ ਆਪਣਾ ਇਹਦਾ ਇੰਟੀਰੀਅਰ ਆ। ਡੀ ਕੱਟ ਆਪਾਂ ਨੂੰ ਇਹਦੇ ਵਿੱਚ ਸਟੀਅਰਿੰਗ ਵੀਲ ਮਿਲ ਜਾਂਦਾ, ਲੈਦਰਾਈਟ ਨਹੀਂ ਮਿਲਦਾ ਆਪਾਂ ਨੂੰ, ਨਾਰਮਲ ਮਿਲਦਾ। ਇੱਧਰਲੇ ਪਾਸੇ ਆਪਣੇ ਕੋਲ ਸਾਰੇ ਆ ਗਏ। ਇਨਫੋਟੇਨਮੈਂਟ ਸਕਰੀਨ ਦੀ ਗੱਲ ਕਰਾਂ ਮੈਂ, 8 ਇੰਚਸ ਦੇ ਨੀਅਰ ਅਬਾਊਟ ਆਪਣੀ ਇਨਫੋਟੇਨਮੈਂਟ ਸਕਰੀਨ ਆ। ਬਾਕੀ ਸਟੀਅਰਿੰਗ ਵੀਲ ਐਡਜਸਟਮੈਂਟ ਦੀ ਜੇ ਮੈਂ ਗੱਲ ਕਰਾਂ, ਆਪਣੀ ਟਿਲਟ, ਟੈਲੀਸਕੋਪਿਕ, ਟਿਲਟ ਤੇ ਟੈਲੀਸਕੋਪਿਕ ਆਪਾਂ ਨੂੰ ਮਤਲਬ ਉੱਪਰ ਨੀਚੇ ਅੱਗੇ ਪਿੱਛੇ ਆਪਾਂ ਨੂੰ ਮਤਲਬ 4 ਵੇ ਆਪਾਂ ਨੂੰ ਸਟੀਅਰਿੰਗ ਵੀਲ ਐਡਜਸਟਮੈਂਟ ਮਿਲ ਜਾਂਦੀ ਆ। ਬਾਕੀ ਇੱਧਰਲੇ ਪਾਸੇ ਆਪਣੇ ਕੋਲ ਆ ਗਏ ਇਹਦੇ ਵਾਈਪਰ ਕੰਟਰੋਲ ਤੇ ਇੱਧਰਲੇ ਪਾਸੇ ਆ ਗਏ ਆਪਣੇ ਕੋਲ ਇਹਦੇ ਹੈਡਲਾਈਟ ਕੰਟਰੋਲ। ਐਦਾਂ ਦੀ ਆਪਾਂ ਨੂੰ ਕੁਛ ਇਹਦੀ MID ਮਿਲ ਜਾਂਦੀ ਆ, ਹੈਨਾ, ਮਤਲਬ ਮੀਟਰ ਵਗੈਰਾ ਆਪਾਂ ਨੂੰ ਇਦਾਂ ਦੇ ਕੁਛ ਮਿਲ ਜਾਂਦੇ ਨੇ, ਜਿਹਦੇ ਵਿੱਚ ਆਪਾਂ ਨੂੰ 8000 ਤੱਕ ਮਾਰਕਿੰਗ ਆਪਣੀ ਜਿਹੜੀ RPM ਉਹਦੀ ਮਿਲ ਜਾਂਦੀ ਆ ਤੇ 220 ਤੱਕ ਆਪਾਂ ਨੂੰ ਜਿਹੜੇ ਇਹਦੇ ਸਪੀਡ ਲਿਮਟ ਆ ਉਹਦੀ ਮਾਰਕਿੰਗ ਮਿਲ ਜਾਂਦੀ ਆ। ਬਾਕੀ ਜਿਹੜੀ ਆਪਣੀ ਡਿਜੀਟਲ MID ਆ, ਆਪਣੀ ਇੱਦਾਂ ਦੀ ਕੁਛ ਆ। ਉਹਦੇ ਵਿੱਚ ਆਪਾਂ ਨੂੰ ਐਵਰੇਜ ਸ਼ੋ ਹੋ ਗਈ, ਆਪਣੀ ਡਰਾਈਵਿੰਗ ਟਾਈਮ ਆ ਗਿਆ, ਟੋਟਲ ਵਾਚ ਆ ਗਈ, ਮੋਸ਼ਨ ਫਰੰਟ ਆ ਗਿਆ, ਟਾਰਕ ਪਾਵਰ ਦਾ ਫੀਲ ਹੋ ਗਿਆ, ਐਕਸਲਰੇਸ਼ਨ ਆ ਗਈ। ਐਦਾਂ ਕੁਛ ਆਪਣੀ ਜਿਹੜੀ ਇਹਦੀ MID ਆ, ਇਹ 3 ਇੰਚ ਦੇ ਅਬਾਊਟ ਹੋਣੀ। ਤੇ ਐਦਾਂ ਦਾ ਕੁਛ ਮਤਲਬ ਇਹਦਾ ਆਪਣਾ ਜਿਹੜਾ ਉਹ ਇੰਟੀਰੀਅਰ ਆ। ਬਾਕੀ ਇਹ ਵਾਲਾ ਪਾਰਟ ਜਿਹੜਾ ਇਹਦਾ, ਇਹ ਮੈਟ ਬਲੈਕ ਦੇ ਵਿੱਚ ਆ। ਆਪਾਂ ਜਿਵੇਂ ਅਪਰ ਵੇਰੀਐਂਟਸ ਦੇ ਵਿੱਚ ਜਾਂਦੇ ਆ, ਜਿਵੇਂ ਟੋਪ ਮਾਡਲ ਵਗੈਰਾ ਦੇ ਵਿੱਚ ਜਾਂਦੇ ਆ, ਉਹਦੇ ਵਿੱਚ ਆਹ ਚੀਜ਼ ਆਪਣੀ ਨਾ ਗਲੋਸੀ ਬਲੈਕ ਦੇ ਵਿੱਚ ਆਉਂਦੀ ਆ। ਤੇ ਆਪਣੀ ਜਿਹੜੀ ਕੈਬਨ ਲਾਈਟ ਆ, ਆਪਾਂ ਨੂੰ ਯੈਲੋ ਮਿਲ ਜਾਂਦੀ ਆ। ਬਾਕੀ ਆਹ ਦੇਖੋ, ਸਿਲਵਰ ਦਾ ਫਿਨਿਸ਼ ਨਾ ਇਹਨਾਂ ਨੇ ਮਤਲਬ ਬਹੁਤ ਵਧੀਆ ਯੂਜ਼ ਕੀਤਾ ਹੋਇਆ, ਬਹੁਤ ਵਧੀਆ, ਮਤਲਬ ਪ੍ਰੀਮੀਅਮ ਜਿਹਾ ਲੱਗਦਾ ਇਹ ਚੀਜ਼। ਹਜ਼ਾਰਡ ਲੈਂਪ ਦਾ ਬਟਨ ਆਪਣੇ ਕੋਲ ਇੱਧਰ ਆ ਗਿਆ। ਬਾਕੀ ਜਿਹੜੇ ਆਪਣੇ AC ਵੈਂਟਸ ਨੇ, ਆਪਣੇ ਕੋਲ ਇੱਧਰ ਆ ਗਏ। ਥੱਲੇ ਆਪਾਂ ਜਾਈਏ, ਆਪਣੇ ਕੋਲ ਸਾਰਾ ਜਿਹੜਾ AC unit ਆ, ਸਾਰੀ ਆਪਣੀ ਗਲੋਸੀ ਬਲੈਕ ਦੇ ਵਿੱਚ ਆ। ਇੱਥੋਂ ਆਪਾਂ ਆਪਣੀ ਫੈਨ ਸਪੀਡ ਐਡਜਸਟ ਕਰ ਸਕਦੇ ਆ, ਇੱਥੋਂ ਆਪਾਂ ਆਪਣਾ ਟੈਂਪਰੇਚਰ ਵਗੈਰਾ ਐਡਜਸਟ ਕਰ ਸਕਦੇ ਆ। ਥੱਲੇ ਆਪਣੇ ਕੋਲ ਮੋਡਸ ਵਗੈਰਾ ਆ ਗਏ, ਆਟੋ AC ਵਗੈਰਾ ਹੈ ਨਾ, ਸਾਰਾ ਕੁਝ। ਉਹ ਤੋਂ ਥੱਲੇ ਜਾਂਦੇ ਆ ਆਪਾਂ, ਜਿਵੇਂ ਆਪਣੇ ਕੋਲ 12 ਵੀ ਸੋਕਟ ਇੱਧਰ ਆ ਗਿਆ, USB port ਆਪਣੇ ਕੋਲ ਇੱਧਰ ਆ ਗਿਆ। ਇੱਥੇ ਥੋੜੀ ਸਪੇਸ ਮਿਲ ਗਈ ਆਪਾਂ ਨੂੰ, 2 ਕੱਪ ਹੋਲਡਰ ਦੀ ਸਪੇਸ ਆਪਣੇ ਕੋਲ ਇੱਧਰ ਆ। 5 ਸਪੀਡ ਆਪਾਂ ਨੂੰ ਇਹਦੇ ਵਿੱਚ ਮੈਨੂਅਲ ਟਰਾਂਸਮਿਸ਼ਨ ਮਿਲ ਜਾਂਦਾ, ਮੈਨੂਅਲੀ ਇਹਦੇ ਵਿੱਚ ਆਪਣੀ ਜਿਹੜੀ ਹੈਂਡ ਬ੍ਰੇਕ ਆਉਂਦੀ ਆ। ਬਾਕੀ ਇੱਕ ਇਦਾਂ ਦੀ ਆਪਾਂ ਨੂੰ ਆਰਮ ਰੈਸਟ ਮਿਲ ਜਾਂਦੀ ਆ। ਇਹ ਹੈ ਨਾ ਆਪਣੀ ਰਿਕਲਾਈਨੇਬਲ ਆ, ਮਤਲਬ ਅੱਗੇ ਪਿੱਛੇ ਐਡਜਸਟੇਬਲ ਆ ਮੈਂ ਗੱਲ ਕਰਾਂ। ਤੇ ਗਲਵ ਬਾਕਸ ਆਪਣੇ ਕੋਲ ਇਦਾਂ ਦਾ ਕੁਛ ਆ ਗਿਆ। ਮੈਨੂਅਲ ਆਪਾਂ ਨੂੰ ਇਹਦੇ ਵਿੱਚ IRVM ਮਿਲ ਜਾਂਦਾ। ਕੈਬਨ ਲਾਈਟ ਮੈਂ ਤੁਹਾਨੂੰ ਦੱਸ ਹੀ ਦਿੱਤਾ ਆਪਣੀ। ਤੇ ਜਿਹੜਾ ਆਪਣਾ ਕੋ ਡਰਾਈਵਰ ਸਾਈਡ ਸਨਵਾਈਜ਼ਰ ਆ, ਇਹ ਆਪਣਾ ਵਿਦ ਮਿਰਰ ਆ। ਜਿਹੜਾ ਡਰਾਈਵਰ ਸਾਈਡ ਸਨਵਾਈਜ਼ਰ ਆ, ਟਿਕਟ ਹੋਲਡਰ ਨਹੀਂ ਆਉਂਦਾ ਇਹਦੇ ਵਿੱਚ। ਬਾਕੀ ਮਿਊਜ਼ਿਕ ਸਿਸਟਮ ਦੀ ਗੱਲ ਕਰਾਂ ਮੈਂ, ਇਹਦੇ ਵਿੱਚ ਟੋਟਲ ਆਪਣੇ ਚਾਰ ਸਪੀਕਰ ਆਉਂਦੇ ਨੇ, ਦੋ ਆਪਣੇ ਟਵੀਟਰ ਆਉਂਦੇ ਨੇ, ਮਤਲਬ ਸੇਮ ਆਪਣਾ ਹੈ ਨਾ ਮਾਰੂਤੀ ਸੁਜ਼ੂਕੀ ਦਾ ਜਿਵੇਂ OEM ਗੱਲ ਕਰਾਂ ਮੈਂ। ਤੇ ਏਅਰ ਬੈਗ ਦੀ ਗੱਲ ਕਰਾਂ ਮੈਂ, ਇਹਦੇ ਵਿੱਚ ਟੋਟਲ ਆਪਣੇ 6 ਏਅਰ ਬੈਗ ਆਉਂਦੇ ਨੇ ਆਪਣੇ, ਚਾਹੇ ਬੇਸ ਮਾਡਲ ਲੈ ਲਈਏ, ਚਾਹੇ ਆਪਾਂ ਟੌਪ ਮਾਡਲ ਲੈ ਲਈਏ, ਮਤਲਬ 6 ਏਅਰ ਬੈਗ ਸਟੈਂਡਰਡ ਕਰਤੇ ਹੈ ਨਾ, ਤਾਂ ਕਰਕੇ। ਬਾਕੀ ਪ੍ਰਾਈਸ ਪੁਆਇੰਟ ਦੀ ਮੈਂ ਤੁਹਾਨੂੰ ਗੱਲ ਦੱਸ ਹੀ ਦਿੱਤੀ ਆ, ਆਪਾਂ ਨੂੰ ਮਤਲਬ ਹੈ ਨਾ 9.5 ਦੇ ਨੀਅਰ ਅਬਾਊਟ ਇਹ ਵਾਲਾ ਵੇਰੀਐਂਟ ਪੈ ਜਾਊਗਾ। ਬਾਕੀ ਫਰੰਟ ਦੇ ਵਿੱਚ ਉਹਦਾ ਆਪਣਾ ਇੰਨਾ ਹੀ ਕੁਛ ਸੀਗਾ। ਤੇ ਜਿਵੇਂ ਮੈਂ MID ਦੀ ਗੱਲ ਕਰਾਂ, ਇਹਦੇ ਵਿੱਚ ਨਾ ਆਪਣਾ ਵਾਇਰਲੈਸ ਐਪਲ ਕਾਰਪਲੇ ਤੇ ਆਪਣਾ ਐਂਡਰੋਇਡ ਆਟੋ ਚੱਲ ਜਾਂਦਾ, ਨੈਵੀਗੇਸ਼ਨ ਵਗੈਰਾ। ਇਹ ਨਾ ਮਤਲਬ ਮਾਰੂਤੀ ਹਰ ਕਾਰ ਦੇ ਵਿੱਚ ਯੂਜ਼ ਕਰਦੀ ਆ। ਇਹ ਨਾ ਸਮੂਥ ਆ ਐਕਚੁਅਲੀ ਮੈਂ ਗੱਲ ਕਰਾਂ, ਹੋਰ ਕੰਪਨੀਆਂ ਨਾਲੋਂ ਤਾਂ ਇਹ ਸਮੂਥ ਆ। ਮੈਂ ਪਰਸਨਲੀ ਯੂਜ਼ ਕੀਤੀ ਹੋਈ ਆ, ਮੈਨੂੰ ਤਾਂ ਪਤਾ ਆ। ਬਾਕੀ ਯਾਰ ਮਾਰੂਤੀ ਸ਼ੁਰੂ ਤੋਂ ਆਪਣੀ ਆਹੀ ਚੀਜ਼ ਦੇ ਰਹੀ ਆ। ਤੇ ਹੁਣ ਚੱਲਦੇ ਆਪਾਂ ਇੱਕ ਵਾਰ ਇਹਦੇ ਰੀਅਰ ਦੇ ਵਿੱਚ। ਬਲੈਨੋ ਇੱਕ ਚੀਜ਼ ਕਰਕੇ ਜਾਣੀ ਜਾਂਦੀ ਆ, ਆਪਣੇ ਰੀਅਰ ਸਪੇਸ ਕਰਕੇ। ਜਿੰਨਾ ਸਪੇਸ ਇਹ ਗੱਡੀ ਆਫਰ ਕਰਦੀ ਆ ਨਾ, ਆਪਣੀ ਸੈਗਮੈਂਟ ਦੇ ਵਿੱਚ ਕੋਈ ਗੱਡੀ ਨਹੀਂ ਗੀ ਕਿ ਹਾਂ ਜਿਹੜਾ ਇੰਨਾ ਸਪੇਸ ਆਫਰ ਕਰਦੀ ਹੋਵੇ।
ਜਿਹੜਾ ਪਿਛਲਾ ਡੋਰ ਪੈਨਲ ਆ, ਉਹ ਵੀ ਆਪਣਾ ਸੇਮ ਐਜ਼ it is, ਜਿਵੇਂ ਅਗਲਾ ਉਵੇਂ ਉਹਦੇ ਵਾਂਗਣੀ ਆ। ਆਹ ਚੀਜ਼ ਬਲੈਨੋ ਯਾਰ ਜਿੰਨਾ ਸਪੇਸ ਆਫਰ ਕਰਦੀ ਆ ਨਾ, ਮੈਂ ਕਹਿੰਦਾ ਗੱਡੀ ਕੋਈ ਆਫਰ ਕਰਦੀ ਹੋਈ ਨਹੀਂ, ਇੰਨਾ ਵਧੀਆ ਸਪੇਸ ਆ। ਅਗਲੀ ਸੀਟ ਨਾ ਫੁੱਲੀ ਮੇਰੇ ਹਿਸਾਬ ਤੇ ਐਡਜਸਟ ਆ, ਨਾਲੇ ਮੇਰੀ ਹਾਈਟ ਨਾ ਪ੍ਰੋਪਰ 6 ਫੁੱਟ ਆ, ਨਾਲੇ ਮੈਨੂੰ ਫੈਲ ਕੇ ਬੈਠਣ ਦੀ ਆਦਤ ਆ, ਤਾਂ ਫਿਰ ਵੀ ਦੇਖੋ ਤੁਸੀਂ ਇੱਕ ਵਾਰ ਹੈ ਨਾ, ਸਪੇਸ ਮਤਲਬ ਬਹੁਤ ਖੁੱਲੀ ਡੁੱਲੀ ਗੱਡੀ ਆ। ਬਾਕੀ ਰੀਅਰ ਦੇ ਵਿੱਚ ਆਪਾਂ ਨੂੰ ਦੋ ਏਸੀ ਵੈਂਟਸ ਮਿਲ ਗਏ, ਇੱਕ ਆਪਾਂ ਨੂੰ ਥੱਲੇ USB port ਮਿਲ ਗਿਆ, ਇੱਕ ਆਪਾਂ ਨੂੰ C type port ਮਿਲ ਗਿਆ। ਬਾਕੀ ਜਿਹੜੀ ਆਪਣੀ ਰੀਅਰ ਕੈਬਿਨ ਲਾਈਟ ਆਈ ਵੀ ਆਪਣੀ ਯੈਲੋ ਹੀ ਆਉਂਦੀ ਆ। ਰੀਅਰ ਆਰਮ ਰੈਸਟ ਵਗੈਰਾ ਤੇ ਇਹਦੇ ਵਿੱਚ ਆਉਂਦੀ ਨਹੀਂਗੀ, ਤੇ ਜਿਹੜੇ ਇਹਦੇ ਆਪਣੇ ਹੈਡ ਰੈਸਟ ਨੇ, ਇਹ ਸਾਰੇ ਆਪਣੇ ਐਡਜਸਟੇਬਲ ਆਉਂਦੇ ਨੇ। ਇੱਕ ਚੀਜ਼ ਦੇਖੋ, ਇਹਦੇ ਵਿੱਚ ਨਾ ਆਪਾਂ ਨੂੰ ਵਿੱਚ ਬਹਿਣ ਵਾਲਾ, ਉਹਦੇ ਲਈ ਵੀ ਆਪਾਂ ਨੂੰ ਐਡਜਸਟੇਬਲ ਆਪਣਾ ਹੈਡ ਰੈਸਟ ਮਿਲ ਜਾਂਦਾ। ਬਾਕੀ ਐਦਾਂ ਦੀ ਕੁਛ ਆਪਣੀ ਜਿਹੜੀ ਬਲੈਨੋ ਸੀਗੀ ਜ਼ੈਟਾ ਮਾਡਲ, ਐਦਾਂ ਦਾ ਕੁਛ ਆਪਣਾ ਮਾਡਲ ਸੀਗਾ। ਐਦਾਂ ਦਾ ਆਪਣਾ ਕੁਛ ਜਿਹੜਾ ਮੈਂ ਗੱਲ ਕਰਾਂ ਆਪਣਾ ਬਲੈਨੋ ਦਾ ਜ਼ੈਟਾ ਮਾਡਲ ਸੀਗਾ। ਬਾਕੀ ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀਗੀ। ਆਪਣਾ ਅੱਜ ਆਪਾਂ ਆਏ ਸੀਗਾ ਆਪਣਾ ਨੈਕਸਾ, ਜਿਹੜਾ ਜ਼ੀਰਕਪੁਰ ਦੇ ਵਿੱਚ ਅਵੇਲੇਬਲ ਆ ਸ਼ੋਰੂਮ। ਬਾਕੀ ਜੇ ਤੁਹਾਨੂੰ ਆਪਣੀ ਮਾਰੂਤੀ ਸੁਜ਼ੂਕੀ ਨੈਕਸਾ ਦੇ ਕਿਸੇ ਵੀ ਗੱਡੀ ਦੇ ਰਿਲੇਟਡ ਕੋਈ ਵੀ ਆਪਣੀ ਪ੍ਰੋਬਲਮ ਹੋਵੇ, ਇਸ਼ੂ ਹੋਵੇ ਜਾਂ ਕੁਝ ਵੀ ਹੋਵੇ, ਇਨਕੁਆਇਰੀ ਹੋਵੇ, ਮੈਂ ਇੱਕ ਵੀਰ ਦਾ ਨੰਬਰ ਮੈਂਸ਼ਨ ਕਰ ਦੂੰਗਾ, ਤੁਸੀਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਤੇ ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਆਪਣਾ ਵੀਡੀਓ ਨੂੰ ਕਰ ਦਿਓ ਲਾਈਕ ਯਾਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।